ਸ਼੍ਰੀ ਸਿੱਧ મહਾਵੀਰ ਮੰਦਿਰ ਸਮਾਣਾ ਵਿਖੇ 20ਵਾਂ ਸਾਲਾਨਾ ਮੂਰਤੀ ਸਥਾਪਨਾ ਦਿਵਸ ਪ੍ਰਦਾਨ ਵਿਨੋਦ ਬੱਬਰ ਦੀ ਦੇਖਰੇਟ ਮਨਾਇਆ ਗਿਆ ਮੰਦਿਰ ਕਮੇਟੀ ਵੱਲੋਂ ਕਰਵਾਏ ਦੌਰੋਜਾ ਕੀਰਤਨ ਸਮਾਗਮ ਵਿੱਚ ਦੂਰ ਦੁਰਾਡੇ ਦੀਆਂ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਜਿੱਥੇ ਹੀ ਮੰਦਿਰ ਕਮੇਟੀ ਵੱਲੋਂ ਆਈਆਂ ਸੰਗਤਾਂ ਦਾ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਉੱਥੇ ਹੀ ਮੰਦਿਰ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ ਸਮਾਗਮ ਵਿੱਚ ਖਾਸ ਤੌਰ ਤੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮજરા ਕੁਲਜਾਰ ਸਿੰਘ ਵਿਰਖ ਚੇਅਰਮੈਨ ਬਲਕਾਰ ਸਿੰਘ ਗੱਜੂ ਮજરા ਹਰਜਿੰਦਰ ਸਿੰਘ ਮਿੰਟੂ ਜੋੜਾ ਮજરા ਤੋਂ ਇਲਾਵਾ ਵੱਡੇ ਗਿਣਤੀ ਵਿੱਚ ਸਰਤਾਲੂ ਹਾਜ਼ਰ ਹੋਏ ਸਮਾਣਾ ਤੋਂ ਦਿਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ ਹੋ ਰਿਸ਼ਾ ਹੋ ਪਾਣਾ ਚੱਲ ਚੱਲ ਮਾਣ ਚੱਲ ਮਤੇ ਮਾਰ ਕੇ ਸਾਬਾ ਅੱਜ ਇੱਕ ਵੀਮਾ ਮੂਰਤੀ ਆਪਣਾ ਉਤਸਵ ਹੈ ਤੁਸੀਂ ਆਇਓ ਕੀ ਕਹਿਣਾ ਚਾਹੋਗੇ ਮੈਂ ਸਭ ਤੋਂ ਪਹਿਲਾਂ ਤਾਂ ਅੱਜ ਦੇ ਇਸ ਦਿਨ ਤੇ ਮੁਬਾਰਕਬਾਦ ਦਿੰਨਾ ਕਿਉਂਕਿ 20 ਸਾਲ ਹੋ ਗਏ ਮੂਰਤੀ ਸਥਾਪਨਾ ਕੀਤੀ ਨੂੰ ਔਰ ਇਸ ਮੰਦਿਰ ਦੇ ਵਿੱਚ ਅੱਜ 20ਵਾਂ ਜਿਹੜਾ ਸਥਾਪਨਾ ਦਿਵਸ ਆਉ ਮਨਾਇਆ ਜਾ ਰਿਹਾ ਸੋ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਬਾਦ ਵੀ ਦਿੰਨਾ ਔਰ ਪਰਮਾਤਮਾ ਸਾਡੇ ਸਾਰਿਆਂ ਤੇ ਮੇਰੇ ਪਰੇ ਹੱਥਾ ਜਿਹੜਾ ਉਹ ਰੱਖਣਾ ਔਰ ਸ਼ੁਕ ਸ਼ਾਂਤੀ ਜਿਹੜੀ ਉਹ ਬਣਾ ਕੇ ਰੱਖੇ ਵਡ ਭਾਗਾ ਦਿਨ ਸੀਗਾ ਜਿਹੜਾ ਅੱਜ ਸਾਡੇ ਇੱਥੇ ਸੰਗਤ ਦੇ ਦਰਸ਼ਨ ਹੋਏ ਨੇ ਤੇ ਸਾਰਾ ਇਹ ਨਾ ਦੇ ਆਪਣੇ ਬਦੌਲਤ ਹੋਇਆ ਵਿਨੋਦ ਜੀ ਦੇ ਬਦੌਲਤ ਹੋਇਆ ਕਮੇਟੀ ਦੇ ਬਦੌਲਤ ਹੋਇਆ ਜਿਹੜਾ ਮੂਰਤੀ ਸਥਾਪਨਾ ਦਿਵਸ ਸੀ ਵੀ ਬਹੁਤ ਉਤਸ਼ਾਹ ਹੈ ਸੰਗਤ ਦੇ ਵਿੱਚ ਬਹੁਤ ਛਾ ਹੈ ਲੰਗਰ ਵੀ ਪੂਰਾ ਚੱਲ ਰਿਹਾ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਦੂਰੋਂ ਨੇੜੋਂ ਬਹੁਤ ਸੰਗਤ ਆਈ ਹੋਈ ਜਾਂ ਤੇ ਤੋ ਇਹ ਬੜਾ ਬੜਾ ਭਾਗਾ ਦੇਣਾ ਕਿ ਸਾਨੂੰ ਇੱਥੇ ਦਰਸ਼ਨ ਹੋਏ ਨੇ ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਇਹਨਾਂ ਪਿਆਰ ਬਣਾਈ ਰੱਖੇ ਔਰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਅਸੀਂ ਇਹ ਜਿਹੜਾ ਮੂਰਤੀ ਸਥਾਪਨਾ ਦਾਸ ਮਨਾਦੇ I hey. do